ਜਵਾਨ ਪੁੱਤ ਜੋ ਕਿ ਚੱਲ ਨਹੀਂ ਸਕਦਾ, ਮੰਜੇ ਤੇ ਪਿਆ।
ਹਾਂਜੀ।
ਕੀ ਹੋਇਆ ਸੀ?
ਇਹ ਬਚਪਨ ਤੋਂ ਨਹੀਂ ਚੱਲਿਆ, ਜਦੋਂ ਦਾ ਪੈਦਾ ਹੋਇਆ ਉਦੋਂ ਦਾ ਨਹੀਂ ਚੱਲਿਆ ਤੇ ਹੁਣ ਵੀ ਇਸੇ ਤਰ੍ਹਾਂ ਹੀ ਬੈੱਡ ਦੇ ਉੱਤੇ ਰਹਿੰਦਾ।
ਤੇ ਗੱਲ ਕਰੀਏ, ਕੋਈ ਇਲਾਜ ਵਾਸਤੇ ਕਿਸੇ ਨੂੰ ਦਿਖਾਇਆ, ਇਲਾਜ ਕਰਵਾਇਆ?
ਇਲਾਜ ਪਹਿਲੋਂ ਆਪਰੇਸ਼ਨ ਕਰਵਾਇਆ ਸੀ ਇਹਦਾ ਤੇ ਉਦੋਂ ਦਾ ਚੱਲਿਆ ਫਿਰ ਨਹੀਂ ਹੈਗਾ, ਤੇ ਹੁਣ ਵੀ ਦਿਮਾਗ ਦਾ ਦਿਖਾਇਆ ਦਾ ਤੇ ਦਵਾਈ ਚੱਲਦੀ ਪਈ ਇਹਦੀ, ਤੇ ਅੱਗੋਂ ਵੀ ਉਹਨਾਂ ਨੇ ਕਿਹਾ ਕਿ ਡਾਕਟਰ ਨੂੰ ਦਿਖਾਓ, ਇਹਦੇ ਲੱਤਾਂ ਦਾ ਇਲਾਜ ਹੋਣਾ। ਕਮਰਾ ਸਾਰਾ ਚੋਂਦਾ ਸਾਡਾ, ਜਦੋਂ ਬਾਰਿਸ਼ ਆਉਂਦੀ ਉਦੋਂ ਸਾਨੂੰ ਬੜੀ ਦਿੱਕਤ ਹੁੰਦੀ ਹੈ ਤੇ ਕੰਧਾਂ 'ਚ ਪਾਣੀ ਆ ਜਾਂਦਾ ਵਾ ਕਿ ਬੈੱਡ 'ਤੇ ਫਿਰ ਰਾਤ ਨੂੰ ਸੌਣਾ ਵੀ ਔਖਾ ਹੋ ਜਾਂਦਾ। ਤੇ ਅਸੀਂ ਇਹੀ ਕਹਿੰਦੇ ਕਿ ਸਾਡੀ ਕੋਈ ਹੈਲਪ ਕਰੇ ਦਾਨੀ ਵੀਰ, ਕੋਈ ਭਰਾ ਮੇਰਾ, ਤੇ ਜਿਹੜਾ ਅਸੀਂ ਕਮਰਾ ਬਣਾ ਸਕੀਏ, ਕਿ ਬੇਟਾ ਮੇਰਾ ਚੱਲ ਨਹੀਂ ਪਾਉਂਦਾ ਤੇ ਸਾਨੂੰ ਫਿਰ ਜ਼ਿਆਦਾ ਮੁਸ਼ਕਿਲ ਹੋ ਜਾਣੀ ਹੈ ਕਿ ਕੱਲ੍ਹ ਨੂੰ ਮੇਰੇ ਤੋਂ ਬਾਅਦ ਇਹਦੇ ਵਾਸਤੇ ਬੜੀ ਮੁਸ਼ਕਿਲ ਹੋ ਜਾਣੀ ਹੈ, ਕਿਉਂਕਿ ਨਾ ਇਹਨੂੰ ਕੋਈ ਪੁੱਛਣ ਵਾਲਾ ਹੈਗਾ ਵਾ ਨਾ ਕੁਛ। ਤੇ ਇਹਨੂੰ ਪੜ੍ਹਾਇਆ ਵੀ ਨਹੀਂ ਗਿਆ, ਛੇਵੀਂ ਤੱਕ ਪੜ੍ਹਿਆ ਤੇ ਉਸ ਤੋਂ ਬਾਅਦ ਮਤਲਬ ਕਿ ਮੈਂ ਬਿਮਾਰ ਰਹਿਣ ਕਰਕੇ ਸਾਹ ਦੀ ਪ੍ਰੋਬਲਮ ਹੋ ਗਈ, ਹਾਰਟ ਦੀ ਵੀ ਹੈਗੀ ਹੈ, ਤੇ ਉਸ ਤੋਂ ਬਾਅਦ ਮੇਰੇ ਕੋਲ ਵੀਲਚੇਅਰ 'ਤੇ ਰੇੜਿਆ ਨਹੀਂ ਜਾਂਦਾ ਤੇ ਉਸ ਤੋਂ ਬਾਅਦ ਇਹ ਸਕੂਲ ਨਹੀਂ ਗਿਆ।
ਤੁਸੀਂ ਵੀ ਕੰਮ ਕਰਨ ਤੋਂ ਸਮਰੱਥ ਹੋ, ਕੰਮ ਤਾਂ ਬਹੁਤਾ ਹੁੰਦਾ ਨਹੀਂ ਹੈ, ਬੇਟਾ ਵੀ ਜੋ ਅਪਾਹਿਜ ਹੈ। ਸੋ ਕਿਤੇ ਨਾ ਕਿਤੇ ਰੱਬ ਨੂੰ ਵੀ ਕੋਸਦੇ ਹੋਵੋਗੇ ਕਿ ਬੇਟਾ ਦਿੱਤਾ ਤੇ ਹੈ, ਸੁੱਖਾਂ ਸੁੱਖਾਂ ਮੰਨ ਕੇ ਬੇਟਾ ਲਿਆ ਤੇ ਉਸ ਤੋਂ ਬਾਅਦ ਦਿੱਤਾ ਵੀ ਤੇ ਲੱਤਾਂ ਤੋਂ ਅਪਾਹਿਜ।
ਹਾਂਜੀ, ਉਹ ਰੱਬ ਨੂੰ ਇਹੀ ਕਹੀਦਾ ਸੀ ਕਿ ਚਲੋ ਜੇ ਉਹਨਾਂ ਨੂੰ ਉਹਨਾਂ ਨੇ ਜਾਣਾ ਸੀ, ਮਤਲਬ ਕਿ ਬੇਟਾ ਹੀ ਸਹੀ ਹੁੰਦਾ ਕਿ ਚਲੋ ਕੋਈ ਸਹਾਰਾ ਬਣ ਜਾਂਦਾ। ਹੁਣ ਉਹ ਆਪ ਸਹਾਰੇ ਜੋਗਾ ਹੈਗਾ ਤੇ ਉਹਨੂੰ ਸਹਾਰਾ ਕਿਹਨੇ ਦੇਣਾ ਹੈਗਾ? ਮੇਰੇ ਤੋਂ ਬਾਅਦ ਇਹਦਾ ਕੋਈ ਸਹਾਰਾ ਨਹੀਂ ਹੈਗਾ ਵਾ। ਬਸ ਜੇ ਭੈਣ ਹੈਗੀ ਹੈ, ਭੈਣ ਵੀ ਆਪਣੇ ਘਰ ਬਾਰ ਵਾਲੀ ਹੈ, ਉਹ ਵੀ ਸਾਂਭੇਗੀ ਤਾਂ ਠੀਕ ਹੈ, ਨਹੀਂ ਤੇ ਫਿਰ ਇਹ ਇਕੱਲਾ ਹੀ ਹੈ ਸਹਾਰਾ। ਚਾਹੁੰਦੇ ਕਿ ਆਪਣੇ ਆਪ ਚਲੋ ਠੀਕ ਹੋ ਜੇ, ਇਲਾਜ ਕਰਾਉਣਾ ਵੀ ਠੀਕ ਹੋ ਜੇ, ਕੋਈ ਹੈਲਪ ਕਰੇਗਾ ਕਿ ਚਲੋ ਇਹਦਾ ਇਲਾਜ ਕਰਾ ਦਈਏ ਕਿ ਆਪਣੇ ਜੋਗਾ ਹੋ ਜੇ, ਅੰਦਰ ਬਾਹਰ ਚਲੋ ਚੱਲ ਜੇ, ਆਪ ਆਪਣੇ ਕੰਮ ਕਰਨ ਜੋਗਾ ਹੋ ਜੇ।
ਭੈਣ ਸਾਡੀ ਭਾਵੁਕ ਹੋ ਗਈ ਹੈ, ਕਿਉਂਕਿ ਭਾਵੁਕ ਹੋਣਾ ਬਣਦਾ ਵੀ ਆ। ਇੱਕੋ ਇੱਕ ਮੁੰਡਾ ਵਾ, ਉਹ ਵੀ ਰੱਬ ਨੇ ਅਪਾਹਿਜ ਦਿੱਤਾ, ਸਹਾਰਾ ਇੱਕੋ ਸੀਗਾ, ਲੇਕਿਨ ਹੁਣ ਉਹ ਬੇਸਹਾਰਾ ਹੈ, ਕਿਉਂਕਿ ਨਾ ਉਹ ਚੱਲ ਸਕਦਾ ਹੈ ਨਾ ਹੀ ਕਿਤੇ ਜਾ ਸਕਦਾ ਹੈ। ਜਿਸ ਕਾਰਨ ਭੈਣ ਵੀ ਕੰਮ ਕਰਕੇ ਲੋਕਾਂ ਦਾ ਆਪਣਾ ਗੁਜ਼ਾਰਾ ਤਾਂ ਕਰ ਲੈਂਦੀ ਹੈ, ਲੇਕਿਨ ਕਹਿੰਦੀ ਹੈ ਬਾਅਦ 'ਚ ਇਹਦਾ ਕੌਣ ਸਾਂਭੇਗਾ, ਕਿਉਂਕਿ ਚੰਗਾ ਭਲਾ ਬੰਦਾ ਹੋਏ ਉਹਨੂੰ ਰਿਸ਼ਤੇਦਾਰ ਨਹੀਂ ਸਾਂਭਦੇ ਤੇ ਇਹ ਤੇ ਬੱਚਾ ਜਿਹੜਾ ਫਿਰ ਅਪਾਹਿਜ ਹੈ, ਇਹਨੂੰ ਕਿਹਨੇ ਸਾਂਭਣਾ? ਸੋ ਚਿੰਤਾ ਦਾ ਵਿਸ਼ਾ ਹੈ। ਸੋ ਭੈਣ, ਗੱਲ ਕਰੀਏ ਤੇ ਤੁਹਾਡੇ ਘਰ ਵਾਲਾ ਕੀ ਕੰਮ ਕਰਦੇ ਸੀ, ਡੈਥ ਕਦੋਂ ਹੋਈ ਸੀ ਉਹਨਾਂ ਦੀ?
ਉਹਨਾਂ ਦੀ ਦੋ ਹਜ਼ਾਰ ਗਿਆਰਾਂ 'ਚ ਡੈਥ ਹੋਈ ਸੀ ਤੇ ਉਹਨਾਂ ਨੂੰ ਪੈਰ 'ਤੇ ਸੱਟ ਲੱਗਣ ਕਾਰਨ ਕੈਂਸਰ ਬਣ ਗਈ। ਉਹ ਖੋਖਾ ਹੈਗਾ ਸੀ ਚਾਹ ਦਾ ਤੇ ਚਾਹ ਦਾ ਕੰਮ ਕਰਦੇ ਸੀ। ਉਸ ਤੋਂ ਬਾਅਦ ਉਹਨਾਂ ਨੇ ਕੰਟੀਨ ਕਰਨੀ ਵੀ ਸ਼ੁਰੂ ਕੀਤੀ ਸਕੂਲ 'ਚ।
ਅਤੇ ਬਸ ਇੱਦਾਂ ਹੀ ਬਿਮਾਰ ਰਹਿਣ ਕਾਰਨ ਮੁੜ ਕੇ ਕੰਮ ਵੀ ਛੁੱਟ ਗਿਆ, ਫਿਰ ਘਰ ਹੀ ਰਹਿਣ ਲੱਗ ਪਏ। ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਸਾਰੇ ਬੱਚੇ, ਮਤਲਬ ਕਿ ਬੱਚੇ ਦੀ, ਇਹ ਵੀ ਛੋਟਾ ਹੀ ਉਦੋਂ, ਪੰਜ ਸਾਲ ਦਾ ਇਹ ਸੀ ਅਤੇ ਦਸ ਨੌ ਦਸ ਸਾਲ ਦੀ ਮੇਰੀ ਗੁੜੀਆ ਸੀ ਜਦੋਂ ਉਹਨਾਂ ਦੀ ਡੈਥ ਹੋਈ। ਉਸ ਤੋਂ ਬਾਅਦ ਉਦੋਂ ਮੈਂ ਆਪ ਹੀ ਕੰਮ ਕਰਦੀ ਆਣ ਡਈ ਅਤੇ ਹੁਣ ਆਣ ਕੇ ਬਸ ਕੰਮ ਨਹੀਂ ਹੁੰਦਾ ਮੇਰੇ ਕੋਲ।
ਤੁਹਾਨੂੰ ਵੀ ਸਾਹ ਦੀ ਪ੍ਰੋਬਲਮ ਆ ਤੇ ਹਾਰਟ ਦੀ ਪ੍ਰੋਬਲਮ ਆ। ਇਹ ਸੋ ਗੱਲ ਕਰੀਏ ਰਿਸ਼ਤੇਦਾਰਾਂ ਦੀ, ਰਿਸ਼ਤੇਦਾਰ ਜਿਵੇਂ ਪੇਕੇ ਪਰਿਵਾਰ ਜਾਂ ਸਹੁਰਾ ਪਰਿਵਾਰ, ਕੋਈ ਅੱਗੇ ਨਹੀਂ ਆਇਆ, ਕੋਈ ਨੇ ਬਾਂਹ ਨਹੀਂ ਫੜੀ ਜਾਂ ਕਿਸੇ ਨੇ ਮਦਦ ਕੀਤੀ ਹੋਵੇ ਤੁਹਾਡੀ?
ਨਹੀਂ ਭਾਜੀ, ਨਾ ਮੇਰੇ ਪੇਕਿਆਂ ਚੋਂ ਕਿਸੇ ਨੇ ਬਾਂਹ ਫੜੀ ਅਤੇ ਨਾ ਮੇਰੇ ਸਹੁਰਿਆਂ ਚੋਂ। ਕਿਸੇ ਨੇ ਨਹੀਂ ਅੱਜ ਤੱਕ ਆਣ ਕੇ ਪੁੱਛਿਆ ਸਾਨੂੰ ਕਿ ਤੁਸੀਂ ਕਿੱਦਾਂ ਰਹਿਣ ਦੇ ਹੋ, ਕਿੱਦਾਂ ਮਤਲਬ ਕਿ ਕਰਨ ਦੇ ਕੰਮ ਜਾਂ ਕਿੱਦਾਂ ਰੋਟੀ ਖਾਣ ਦੇ, ਕਿਸੇ ਨੇ ਨਹੀਂ ਅੱਜ ਤੱਕ ਪੁੱਛਿਆ।
ਤਸਵੀਰਾਂ ਉੱਪਰ ਸਾਂਝੀਆਂ ਕਰਾਂਗਾ ਬਾਲਿਆਂ ਦੀ ਸ਼ਾਦੀਆਂ, ਜਿੱਥੋਂ ਭੈਣ ਕਹਿੰਦੀ ਆ ਵੀ ਜਦੋਂ ਬਾਰਿਸ਼ ਹੁੰਦੀ ਆ ਤੇ ਪਾਣੀ ਵਿੱਚ ਆਉਂਦਾ ਤੇ ਅਸੀਂ ਕੌਲੀਆਂ ਰੱਖ ਕੇ, ਡੋਂਗੇ ਰੱਖ ਕੇ ਉੱਥੇ ਬਰਸਾਤ ਦਾ ਪਾਣੀ ਇਕੱਠਾ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਮੇਰਾ ਨਾਮ ਕਾਰਤਿਕ।
ਕਾਰਤਿਕ, ਘਰ ਦੇ ਹਾਲਾਤਾਂ ਦਾ ਤੁਹਾਨੂੰ ਪਤਾ ਹੀ ਹੈ ਕਿਦਾਂ ਦੇ ਬਣੇ ਆ।
ਹੂੰ।
ਮਾਂ ਜਿਹੜੀ ਤੁਹਾਡੇ ਵਾਸਤੇ ਕੰਮ ਕਰ ਰਹੀ ਹੈ, ਤੁਹਾਡੀ ਚਿੰਤਾ ਕਿ ਤੁਸੀਂ ਚੱਲ ਫਿਰ ਨਹੀਂ ਸਕਦੇ ਤੇ ਤੁਹਾਨੂੰ ਮਾਤਾ ਦੀ ਚਿੰਤਾ ਵਾ। ਪੜ੍ਹਾਈ ਛੱਡਤੀ ਹੈ, ਕਿਸ ਕਾਰਨ ਛੱਡੀ ਪੜ੍ਹਾਈ?
ਉਹ ਇਹ ਕਿ ਪਾਪਾ ਨਹੀਂ ਹੈਗੇ ਤੇ ਹੁਣ ਤਾਂ ਛੱਡੀ ਕਿ ਪਹਿਲੇ ਮੈਂ ਗਿਆ ਵਾਂ ਤੇ ਹੁਣ ਮੰਮਾ ਕੋਲ ਵੀ ਨਹੀਂ ਲੈ ਕੇ ਜਾਇਆ ਜਾਂਦਾ ਕਿਉਂਕਿ ਮੇਰਾ ਵੇਟ ਵੀ ਜ਼ਿਆਦਾ ਵਾ, ਮੰਮਾ ਕੋਲ ਵੀਲਚੇਅਰ ਨਹੀਂ ਰੇੜੀ ਜਾਂਦੀ, ਤਾਂ ਕਰਕੇ ਛੱਡੀ ਹੈ।
ਉਹਦਾ ਪੜ੍ਹਨ ਦਾ ਸ਼ੌਂਕ ਹੈਗਾ ਪੂਰਾ?
ਹਾਂਜੀ।
ਤੇ ਜੇ ਮੰਨ ਲਓ ਪੜ੍ਹਦੇ ਹੋ ਤੇ ਕੀ ਬਣਨਾ ਪਸੰਦ ਕਰੋਗੇ ਤੁਸੀਂ?
ਇਹ ਕਿ ਕੋਈ ਪੜ੍ਹ ਕੇ ਕੋਈ ਕਿਤੇ ਬੰਦਾ ਨੌਕਰੀ ਨਾਕਰੀ ਲੱਗ ਜਾਂਦਾ ਕਿ ਮਾਂ ਪਿਓ ਦਾ ਸਹਾਰਾ ਬਣ ਜੇ, ਤੇ ਹੁਣ ਮੈਂ ਆਪ ਨਹੀਂ ਤੁਰ ਸਕਦਾ ਤੇ ਮੈਂ ਕੀ ਕਰਾਂ। ਮੈਨੂੰ ਦੇਣਾ ਸੀ ਤੇ ਉਹਨੂੰ ਨਾ ਖੋਹਦਾ, ਜੇ ਉਹਨੂੰ ਖੋਇਆ ਤਾਂ ਮੈਨੂੰ ਚੰਗੀ ਤਰ੍ਹਾਂ ਮੈਨੂੰ ਚੰਗਾ ਦੇ ਦਿੰਦਾ, ਮੈਨੂੰ ਕੋਈ ਇੱਦਾਂ ਦਾ ਬਣਾ ਤਾ। ਗੁੱਸਾ ਤਾਂ ਹੁੰਦਾ ਹੀ ਹੈ ਰੱਬ ਤੇ, ਹੁਣ ਬੰਦਾ ਕੀ ਕਰੇ।
ਅੱਜ ਤੁਹਾਨੂੰ ਅਸੀਂ ਅੱਜ ਐਸੀਆਂ ਤਸਵੀਰਾਂ ਸਾਂਝੀਆਂ ਕਰਾਂਗੇ ਜਿਸ ਨੂੰ ਵੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਲਓਗੇ ਕਿ ਇਸ ਪਰਿਵਾਰ ਨੂੰ ਕਿੰਨੀ ਕੁ ਜ਼ਰੂਰਤ ਹੈ, ਕਿਉਂ ਕਿਉਂਕਿ ਕੋਈ ਵੀ ਪਰਿਵਾਰ ਕੈਮਰੇ ਸਾਹਮਣੇ ਉਦੋਂ ਹੀ ਆਉਂਦਾ ਹੈ ਜਦੋਂ ਉਸ ਦੀ ਕੋਈ ਬਹੁਤ ਵੱਡੀ ਮਜਬੂਰੀ ਬਣ ਜਾਂਦੀ ਹੈ। ਸੋ ਇਸ ਪਰਿਵਾਰ 'ਚ ਇੱਕ ਮਾਂ ਤੇ ਉਸ ਦਾ ਬੇਟਾ ਰਹਿੰਦੇ ਨੇ ਜੋ ਕਿ ਕਾਫੀ ਲੋੜਵੰਦ ਵੀ ਨੇ। ਸੋ ਤਸਵੀਰਾਂ ਦਿਖਾਵਾਂਗੇ ਉਸ ਘਰ ਦੀਆਂ ਤੇ ਨਾਲ ਗੱਲਬਾਤ ਵੀ ਕਰਾਂਗੇ ਉਸ ਮਾਂ ਨਾਲ ਤੇ ਪੁੱਤ ਨਾਲ। ਤੁਸੀਂ ਦੇਖ ਸਕਦੇ ਹੋ ਇਸ ਘਰ ਵਿੱਚ ਇੱਕ ਕਮਰੇ 'ਚ ਜੋ ਮਾਂ ਅਤੇ ਪੁੱਤ ਆਪਣਾ ਗੁਜ਼ਾਰਾ ਕਰ ਰਹੇ ਨੇ, ਬਹੁਤ ਤਕਲੀਫ 'ਚ ਨੇ, ਲੋੜਵੰਦ ਵੀ ਨੇ। ਮਾਂ ਵਿਚਾਰੀ ਘਰ ਦਾ, ਲੋਕਾਂ ਦੇ ਘਰ ਦਾ ਕੰਮ ਕੁਮ ਕਰਕੇ ਅਤੇ ਆਪਣਾ ਗੁਜ਼ਾਰਾ ਕਰਦੀ ਹੈ। ਸੋ ਗੱਲ ਕਰੀਏ ਬੇਟੇ ਦੀ ਤੇ ਬੇਟਾ ਜੋ ਹੈ ਲੱਤਾਂ ਤੋਂ ਅਪਾਹਿਜ ਹੈ, ਚੱਲ ਫਿਰ ਨਹੀਂ ਸਕਦਾ। ਮਾਂ ਦਾ ਇਕਲੌਤਾ ਸਹਾਰਾ ਹੈ ਜੋ ਕਿ ਹੁਣ ਕੋਈ ਵੀ ਕੰਮ ਨਹੀਂ ਕਰ ਸਕਦਾ। ਸੋ ਪਤੀ ਦੀ ਤਾਂ ਪਹਿਲਾਂ ਹੀ ਮੌਤ ਹੋ ਚੁੱਕੀ ਹੈ, ਹੁਣ ਮਾਂ ਤੇ ਪੁੱਤ ਹਨ ਇੱਕ ਦੂਜੇ ਦਾ ਸਹਾਰਾ। ਲੇਕਿਨ ਮਾਂ ਨੂੰ ਦੁੱਖ ਲੱਗਦਾ ਹੈ ਜਦੋਂ ਉਹ ਵੇਖਦੀ ਹੈ ਕਿ ਉਸ ਦਾ ਪੁੱਤ ਜੋ ਕਿ ਚੱਲਣ 'ਚ ਅਸਮਰਥ ਹੈ। ਸੋ ਸਹਾਰਾ ਇੱਕ ਹੈ ਮਾਂ ਪੁੱਤ ਦਾ ਅਤੇ ਪੁੱਤ ਮਾਂ ਦਾ ਸਹਾਰਾ ਹੈ। ਸੋ ਗੱਲਬਾਤ ਵੀ ਕਰਾਂਗੇ, ਕਾਫੀ ਲੋੜਵੰਦ ਵੀ ਨੇ ਅਤੇ ਕਾਫੀ ਦੁਖੀ ਵੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਵਾਨ ਪੁੱਤ ਹੈ ਜੋ ਕਿ ਚੱਲ ਨਹੀਂ ਸਕਦਾ, ਮੰਜੇ ਤੇ ਪਿਆ ਹੈ।
ਹਾਂਜੀ।
ਕੀ ਹੋਇਆ ਸੀ ਇਹਨੂੰ?
ਇਹ ਬਚਪਨ ਤੋਂ ਨਹੀਂ ਚੱਲਿਆ, ਜਦੋਂ ਦਾ ਪੈਦਾ ਹੋਇਆ ਉਦੋਂ ਦਾ ਨਹੀਂ ਚੱਲਿਆ, ਅਤੇ ਹੁਣ ਵੀ ਇਸੇ ਤਰ੍ਹਾਂ ਹੀ ਬੈੱਡ ਦੇ ਉੱਤੇ ਰਹਿੰਦਾ।
ਤੇ ਗੱਲ ਕਰੀਏ ਕੋਈ ਇਲਾਜ ਵਾਸਤੇ ਕਿਸੇ ਨੂੰ ਦਿਖਾਇਆ, ਇਲਾਜ ਕਰਵਾਇਆ?
ਇਲਾਜ ਪਹਿਲੋਂ ਆਪਰੇਸ਼ਨ ਕਰਵਾਇਆ ਸੀ ਇਹਦਾ, ਅਤੇ ਉਦੋਂ ਦਾ ਚੱਲਿਆ ਫਿਰ ਨਹੀਂ ਹੈਗਾ, ਅਤੇ ਹੁਣ ਵੀ ਦਿਮਾਗ ਦਾ ਦਿਖਾਇਆ ਦਾ ਅਤੇ ਦਵਾਈ ਚੱਲਦੀ ਪਈ ਇਹਦੀ, ਅਤੇ ਅੱਗੋਂ ਵੀ ਉਹਨਾਂ ਨੇ ਕਿਹਾ ਕਿ ਡਾਕਟਰ ਨੂੰ ਦਿਖਾਓ, ਇਹਦੇ ਲੱਤਾਂ ਦਾ ਇਲਾਜ ਹੋਣਾ।
ਪਰਿਵਾਰ 'ਚ ਦੋ ਹੀ ਤੁਸੀਂ ਜੀ ਜੇ, ਘਰ ਵਾਲੇ ਦੀ ਪਹਿਲਾਂ ਹੀ ਡੈਥ ਹੋ ਜਾਂਦੀ ਹੈ, ਤੁਸੀਂ ਅਤੇ ਤੁਹਾਡਾ ਪੁੱਤ। ਲੇਕਿਨ ਪੁੱਤ ਜਿਹੜਾ ਚੱਲਣ ਤੋਂ ਅਸਮਰਥ ਹੋਇਆ, ਤੁਹਾਨੂੰ ਵੀ ਜਿਹੜਾ ਤੁਸੀਂ ਘਰਾਂ ਦਾ ਲੋਕਾਂ ਦਾ ਕੰਮ ਕਰਕੇ ਜਿਹੜਾ ਗੁਜ਼ਾਰਾ ਕਰਦੇ ਹੋ ਅਤੇ ਸਿਹਤ ਵੀ ਠੀਕ ਨਹੀਂ ਰਹਿੰਦੀ। ਗੱਲ ਕਰੀਏ ਕਮਰੇ ਦੀ ਤੇ ਕਮਰੇ ਦੀ ਛੱਤ ਵੀ ਚੋਂਦੀ ਹੈ। ਤੁਸੀਂ ਦੱਸ ਰਹੇ ਵੀ ਜਦੋਂ ਬਰਸਾਤ ਹੁੰਦੀ ਹੈ ਤੇ ਆਪਾਂ ਕਦੀ ਕਿਤੇ ਅ, ਰੱਖੀ ਦੀ ਕੌਲੀ, ਕਿਤੇ ਗਲਾਸ ਰੱਖ ਕੇ ਤੇ ਪਾਣੀ ਨੂੰ ਇਕੱਠਾ ਕਰੀਦਾ।
ਹਾਂਜੀ, ਸ- ਕਮਰਾ ਸਾਰਾ ਚੋਂਦਾ ਸਾਡਾ, ਜਦੋਂ ਬਾਰਿਸ਼ ਆਉਂਦੀ ਉਦੋਂ ਸਾਨੂੰ ਬੜੀ ਦਿੱਕਤ ਹੁੰਦੀ ਹੈ, ਅਤੇ ਕੰਧਾਂ 'ਚ ਵੀ ਪਾਣੀ ਆ ਜਾਂਦਾ ਵਾ ਕਿ ਬੈੱਡ 'ਤੇ ਫਿਰ ਰਾਤ ਨੂੰ ਸੌਣਾ ਵੀ ਔਖਾ ਹੋ ਜਾਂਦਾ। ਅਤੇ ਅਸੀਂ ਇਹੀ ਕਹਿੰਦੇ ਕਿ ਸਾਡੀ ਕੋਈ ਹੈਲਪ ਕਰੇ ਦਾਨੀ ਵੀਰ, ਕੋਈ ਭਰਾ ਮੇਰਾ, ਅਤੇ ਜਿਹੜਾ ਅਸੀਂ ਕਮਰਾ ਬਣਾ ਸਕੀਏ, ਕਿ ਬੇਟਾ ਮੇਰਾ ਚੱਲ ਨਹੀਂ ਪਾਉਂਦਾ ਅਤੇ ਸਾਨੂੰ ਫਿਰ ਜ਼ਿਆਦਾ ਮੁਸ਼ਕਿਲ ਹੋ ਜਾਣੀ ਹੈ ਕਿ ਕੱਲ੍ਹ ਨੂੰ ਮੇਰੇ ਤੋਂ ਬਾਅਦ ਇਹਦੇ ਵਾਸਤੇ ਬੜੀ ਮੁਸ਼ਕਿਲ ਹੋ ਜਾਣੀ ਹੈ, ਕਿਉਂਕਿ ਨਾ ਇਹਨੂੰ ਕੋਈ ਪੁੱਛਣ ਵਾਲਾ ਹੈਗਾ ਵਾ ਨਾ ਕੁਛ। ਬੇਟੀ ਮੈਂ ਮਤਲਬ ਕਿ ਮੇਰੀ ਹੈਗੀ ਹੈ, ਮੈਂ ਉਹ ਵਿਆਹਤੀ ਹੋਈ ਹੈ, ਅਤੇ ਇਹਨੂੰ ਪੜ੍ਹਾਇਆ ਵੀ ਨਹੀਂ ਗਿਆ, ਛੇਵੀਂ ਤੱਕ ਪੜ੍ਹਿਆ, ਅਤੇ ਉਸ ਤੋਂ ਬਾਅਦ ਮਤਲਬ ਕਿ ਮੈਂ ਬਿਮਾਰ ਰਹਿਣ ਕਰਕੇ ਸਾਹ ਦੀ ਪ੍ਰੋਬਲਮ ਹੋ ਗਈ, ਹਾਰਟ ਦੀ ਵੀ ਹੈਗੀ ਹੈ, ਅਤੇ ਉਸ ਤੋਂ ਬਾਅਦ ਮੇਰੇ ਕੋਲ ਵੀਲਚੇਅਰ 'ਤੇ ਰੇੜਿਆ ਨਹੀਂ ਜਾਂਦਾ, ਅਤੇ ਉਸ ਤੋਂ ਬਾਅਦ ਇਹ ਸਕੂਲ ਨਹੀਂ ਗਿਆ।
ਜੀ ਗੱਲ ਕਰੀਏ ਤੇ ਹੁਣ ਮੰਨ ਲਓ ਵੀ ਤੁਸੀਂ ਵੀ ਕੰਮ ਕਰਨ ਤੋਂ ਅਸਮਰਥ ਹੋ, ਕੰਮ ਤੁਹਾਡੇ ਕੋਲ ਬਹੁਤਾ ਹੁੰਦਾ ਨਹੀਂ ਹੈ, ਬੇਟਾ ਵੀ ਜੋ ਅਪਾਹਿਜ ਹੈ। ਸੋ ਕਿਤੇ ਨਾ ਕਿਤੇ ਰੱਬ ਨੂੰ ਵੀ ਕੋਸਦੇ ਹੋਵੋਗੇ ਕਿ ਬੇਟਾ ਦਿੱਤਾ ਤੇ ਹੈ, ਸੁੱਖਾਂ ਸੁੱਖਾਂ ਮੰਨ ਕੇ ਬੇਟਾ ਲਿਆ ਤੇ ਉਸ ਤੋਂ ਬਾਅਦ ਦਿੱਤਾ ਵੀ ਤੇ ਲੱਤਾਂ ਤੋਂ ਅਪਾਹਿਜ।
ਹਾਂਜੀ, ਉਹ ਰੱਬ ਨੂੰ ਇਹੀ ਕਹੀਦਾ ਸੀ ਕਿ ਚਲੋ ਜੇ ਉਹਨਾਂ ਨੂੰ ਉਹਨਾਂ ਨੇ ਜਾਣਾ ਸੀ, ਮਤਲਬ ਕਿ ਬੇਟਾ ਹੀ ਸਹੀ ਹੁੰਦਾ ਕਿ ਚਲੋ ਕੋਈ ਸਹਾਰਾ ਬਣ ਜਾਂਦਾ। ਹੁਣ ਉਹ ਆਪ ਸਹਾਰੇ ਜੋਗਾ ਹੈਗਾ ਅਤੇ ਉਹਨੂੰ ਸਹਾਰਾ ਕਿਹਨੇ ਦੇਣਾ ਹੈਗਾ। ਮੇਰੇ ਤੋਂ ਬਾਅਦ ਇਹਦਾ ਕੋਈ ਸਹਾਰਾ ਨਹੀਂ ਹੈਗਾ ਵਾ। ਬਸ ਜੇ ਭੈਣ ਹੈਗੀ ਆ, ਭੈਣ ਵੀ ਆਪਣੇ ਘਰ ਬਾਰ ਵਾਲੀ ਹੈ, ਉਹ ਵੀ ਸਾਂਭੇਗੀ ਤਾਂ ਠੀਕ ਹੈ, ਨਹੀਂ ਤਾਂ ਫਿਰ ਇਹ ਇਕੱਲਾ ਹੀ ਹੈ ਹਿਸਾਬ ਨਾਲ। ਉਸ ਤੋਂ ਬਾਅਦ ਇਹਦਾ ਮਤਲਬ ਕਿ ਉਹ ਇਹ ਸੋਚਣ ਡੇ ਆ ਕਿ ਮਤਲਬ ਕੀ ਕਰੀਏ ਇਹਦਾ। ਇਹ ਤਾਂ ਵੀ ਚਾਹੁੰਦੇ ਕਿ ਆਪਣੇ ਆਪ ਚਲੋ ਠੀਕ ਹੋ ਜੇ, ਇਲਾਜ ਕਰਾਉਣ ਨਾਲ ਵੀ ਠੀਕ ਹੋ ਜੇ, ਕੋਈ ਹੈਲਪ ਕਰੇਗਾ ਕਿ ਚਲੋ ਇਹਦਾ ਇਲਾਜ ਕਰਾ ਦਈਏ ਕਿ ਆਪਣੇ ਜੋਗਾ ਹੋ ਜੇ, ਅੰਦਰ ਬਾਹਰ ਚਲੋ ਚੱਲ ਜੇ, ਆਪ ਆਪਣੇ ਕੰਮ ਕਰਨ ਜੋਗਾ ਹੋ ਜੇ।
ਜੀ ਬਿਲਕੁਲ, ਕਿਤੇ ਭਾਵੁਕ ਹੋਣ ਵਾਲੀ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ। ਸੋ ਭੈਣ ਸਾਡੀ ਭਾਵੁਕ ਹੋ ਗਈ ਹੈ, ਕਿਉਂਕਿ ਭਾਵੁਕ ਹੋਣਾ ਬਣਦਾ ਵੀ ਆ। ਇੱਕੋ ਇੱਕ ਮੁੰਡਾ ਵਾ, ਉਹ ਵੀ ਰੱਬ ਨੇ ਅਪਾਹਿਜ ਦਿੱਤਾ, ਸਹਾਰਾ ਇੱਕੋ ਸੀਗਾ, ਲੇਕਿਨ ਹੁਣ ਉਹ ਬੇਸਹਾਰਾ ਹੈ, ਕਿਉਂਕਿ ਨਾ ਉਹ ਚੱਲ ਸਕਦਾ ਹੈ, ਨਾ ਹੀ ਕਿਤੇ ਜਾ ਸਕਦਾ ਹੈ। ਜਿਸ ਕਾਰਨ ਭੈਣ ਵੀ ਕੰਮ ਕਰਕੇ ਲੋਕਾਂ ਦਾ ਆਪਣਾ ਗੁਜ਼ਾਰਾ ਤਾਂ ਕਰ ਲੈਂਦੀ ਹੈ, ਲੇਕਿਨ ਕਹਿੰਦੀ ਹੈ ਬਾਅਦ 'ਚ ਇਹਦਾ ਕੌਣ ਸਾਂਭੇਗਾ, ਕਿਉਂਕਿ ਚੰਗਾ ਭਲਾ ਬੰਦਾ ਹੋਏ ਉਹਨੂੰ ਰਿਸ਼ਤੇਦਾਰ ਨਹੀਂ ਸਾਂਭਦੇ, ਤੇ ਇਹ ਤੇ ਬੱਚਾ ਜਿਹੜਾ ਫਿਰ ਅਪਾਹਿਜ ਹੈ, ਇਹਨੂੰ ਕਿਹਨੇ ਸਾਂਭਣਾ? ਸੋ ਚਿੰਤਾ ਦਾ ਵਿਸ਼ਾ ਹੈ। ਸੋ ਭੈਣ, ਗੱਲ ਕਰੀਏ ਤੇ ਤੁਹਾਡੇ ਘਰ ਵਾਲਾ ਕੀ ਕੰਮ ਕਰਦਾ ਸੀ ਤੇ ਡੈਥ ਕਦੋਂ ਹੋਈ ਸੀ ਉਹਨਾਂ ਦੀ?
ਉਹਨਾਂ ਦੀ ਦੋ ਹਜ਼ਾਰ ਗਿਆਰਾਂ 'ਚ ਡੈਥ ਹੋਈ ਸੀ। ਇੱਦਾਂ ਹੀ ਉਹਨਾਂ ਨੂੰ ਪੈਰ 'ਤੇ ਸੱਟ ਲੱਗਣ ਕਾਰਨ ਕੈਂਸਰ ਬਣ ਗਈ।
ਕੰਮ ਕੀ ਕਰਦੇ ਸੀ?
ਕੰਮ ਉਹ ਪਹਿਲੇ ਚਾਹ ਦਾ ਕੰਮ ਕਰਦੇ ਸੀ, ਖੋ ਖੋਖਾ ਹੈਗਾ ਸੀ ਚਾਹ ਦਾ, ਅਤੇ ਚਾਹ ਦਾ ਕੰਮ ਕਰਦੇ ਸੀ। ਉਸ ਤੋਂ ਬਾਅਦ ਉਹਨਾਂ ਨੇ ਕੰਟੀਨ ਕਰਨੀ ਵੀ ਸ਼ੁਰੂ ਕੀਤੀ ਸਕੂਲ 'ਚ, ਅਤੇ ਬਸ ਇੱਦਾਂ ਹੀ ਬਿਮਾਰ ਰਹਿਣ ਕਾਰਨ ਉਹ ਮੁੜ ਕੇ ਕੰਮ ਵੀ ਛੁੱਟ ਗਿਆ, ਫਿਰ ਘਰ ਹੀ ਰਹਿਣ ਲੱਗ ਪਏ। ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਸਾਰੇ ਬੱਚੇ, ਮਤਲਬ ਕਿ ਬੱਚੇ ਦੀ, ਇਹ ਵੀ ਛੋਟਾ ਸੀ ਉਦੋਂ, ਪੰਜ ਸਾਲ ਦਾ ਇਹ ਸੀ, ਅਤੇ ਦਸ ਨੌ ਦਸ ਸਾਲ ਦੀ ਮੇਰੀ ਗੁੜੀਆ ਸੀ ਜਦੋਂ ਉਹਨਾਂ ਦੀ ਡੈਥ ਹੋਈ। ਉਸ ਤੋਂ ਬਾਅਦ ਉਹ ਮੈਂ ਆਪ ਹੀ ਕੰਮ ਕਰਦੀ ਆਉਣ ਡਈ, ਅਤੇ ਹੁਣ ਆਣ ਕੇ ਬਸ ਕੰਮ ਨਹੀਂ ਹੁੰਦਾ ਮੇਰੇ ਕੋਲ, ਅਤੇ ਤਾਂ ਹੀ ਬਹੁਤ ਦਿੱਕਤਾਂ ਆ ਗਈਆਂ ਘਰ।
ਜੀ ਬਿਲਕੁਲ, ਤੁਸੀਂ ਵੀ ਕਹਿੰਦੇ ਰਹੇ ਵੀ ਮੈਂ ਠੀਕ ਨਹੀਂ ਹੈਗੀ, ਤੁਹਾਨੂੰ ਵੀ ਸਾਹ ਦੀ ਪ੍ਰੋਬਲਮ ਆ ਤੇ ਹਾਰਟ ਦੀ ਪ੍ਰੋਬਲਮ ਆ। ਇਹ ਸੋ ਗੱਲ ਕਰੀਏ ਰਿਸ਼ਤੇਦਾਰਾਂ ਦੀ, ਰਿਸ਼ਤੇਦਾਰ ਜਿਵੇਂ ਪੇਕੇ ਪਰਿਵਾਰ ਜਾਂ ਸਹੁਰਾ ਪਰਿਵਾਰ ਕੋਈ ਅੱਗੇ ਨਹੀਂ ਆਇਆ, ਕੋਈ ਨੇ ਬਾਂਹ ਨਹੀਂ ਫੜੀ ਜਾਂ ਕਿਸੇ ਨੇ ਮਦਦ ਕੀਤੀ ਹੋਵੇ ਤੁਹਾਡੀ?
ਨਹੀਂ ਭਾਅ ਜੀ, ਕਿ ਨਾ ਮੇਰੇ ਪੇਕਿਆਂ 'ਚੋਂ ਕਿਸੇ ਨੇ ਬਾਂਹ ਫੜੀ ਅਤੇ ਨਾ ਮੇਰੇ ਸਹੁਰਿਆਂ 'ਚੋਂ। ਕਿਸੇ ਨੇ ਨਹੀਂ ਅੱਜ ਤੱਕ ਆਣ ਕੇ ਪੁੱਛਿਆ ਸਾਨੂੰ ਕਿ ਤੁਸੀਂ ਕਿੱਦਾਂ ਰਹਿਣ ਡੇ ਹੋ, ਕਿੱਦਾਂ ਮਤਲਬ ਕਿ ਕਰਨ ਡੇ ਹੋ ਕੰਮ ਜਾਂ ਕਿੱਦਾਂ ਰੋਟੀ ਖਾਣ ਡੇ, ਕਿਸੇ ਨੇ ਨਹੀਂ ਅੱਜ ਤੱਕ ਪੁੱਛਿਆ।
ਜੀ ਬਿਲਕੁਲ। ਸੋ ਕਾਫੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ, ਕਿਉਂਕਿ ਸੁੱਖਾਂ ਸੁੱਖਾਂ ਮੰਨ ਕੇ ਮੰਗ ਕੇ ਮਾਂ ਪਿਓ ਜਿਹੜੇ ਪੁੱਤਰ ਲੈਂਦੇ ਨੇ ਪਰਮਾਤਮਾ ਕੋ, ਲੇਕਿਨ ਜਦੋਂ ਪਰਮਾਤਮਾ ਇਹੋ ਜਿਹੇ ਪੁੱਤਰ ਦੇ ਦਿੰਦੇ ਨੇ ਤਾਂ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ, ਕਿਉਂਕਿ ਇਹਨਾਂ ਨੂੰ ਇਸ ਤੋਂ ਮਗਰੋਂ, ਮਾਂ ਪਿਓ ਤੋਂ ਮਗਰੋਂ ਇਹਨਾਂ ਪੁੱਤਰਾਂ ਨੂੰ, ਇਸ ਨੂੰ ਪੁੱਤਰ ਨੂੰ ਕੌਣ ਸਾਂਭੇਗਾ? ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਮਰੇ ਦੀਆਂ, ਉਸ ਕਮਰੇ 'ਚ ਬੈਠੇ ਆ ਜਿੱਥੇ ਮਾਂ ਪੁੱਤ ਇਕੱਲੇ ਰਹਿੰਦੇ ਨੇ। ਸੋ ਤੁਸੀਂ ਦੇਖ ਰਹੇ ਹੋ ਵੀ ਕਿੱਦਾਂ ਵਾਲਪੇਪਰ ਲਗਾ ਕੇ ਤੇ ਕਿੱਦਾਂ ਵਧੀਆ ਫਿਨਿਸ਼ਿੰਗ ਕੀਤੀ ਹੋਈ ਆ ਤੇ ਵਧੀਆ ਸਜਾਵਟ ਕੀਤੀ ਹੋਈ ਆ। ਤਸਵੀਰਾਂ ਉੱਪਰ ਸਾਂਝੀਆਂ ਕਰਾਂਗਾ ਬਾਲਿਆਂ ਲਈ ਸ਼ਾਦੀਆਂ, ਜਿੱਥੋਂ ਭੈਣ ਕਹਿੰਦੀ ਆ ਵੀ ਜਦੋਂ ਬਾਰਿਸ਼ ਹੁੰਦੀ ਆ ਤੇ ਪਾਣੀ ਵਿੱਚ ਆਉਂਦਾ ਤੇ ਅਸੀਂ ਕੌਲੀਆਂ ਰੱਖ ਕੇ, ਡੋਂਗੇ ਰੱਖ ਕੇ ਉੱਥੇ ਬਰਸਾਤ ਦਾ ਪਾਣੀ ਇਕੱਠਾ ਕਰਦੇ ਆ। ਸੋ ਇਹ ਵਾਲਪੇਪਰ ਮਜਬੂਰੀ ਕਾ ਬਸ ਲਗਾਏ ਗਏ ਨੇ, ਕਿਉਂਕਿ ਜਦੋਂ ਬਰਸਾਤਾਂ ਹੁੰਦੀਆਂ ਨੇ ਪਾਣੀ ਪਿੱਛੋਂ ਦੀਵਾਰਾਂ ਦੇ ਸਿਮਦਾ, ਤਾਂ ਜੋ ਇਹਨਾਂ ਦੇ ਇਹ ਜਿਹੜੇ ਗੱਦੇ ਨੇ ਉਹ ਵੀ ਗਿੱਲੇ ਹੋ ਜਾਂਦੇ ਨੇ, ਪਾਣੀ ਇੱਥੇ ਕਮਰੇ 'ਚ ਆ ਜਾਂਦਾ। ਇਸ ਕਰਕੇ ਵਾਲਪੇਪਰ ਲਗਾਏ ਨੇ ਤਦ ਕਰਕੇ, ਤਾਂ ਜੋ ਇਹ ਜਿਹੜੀਆਂ ਪਾਣੀ ਵਾਲੀ ਸਮੱਸਿਆ ਉਹ ਠੀਕ ਹੋ ਜਾਏ, ਜਿਹੜਾ ਪਾਣੀ ਚੋਂਦਾ ਵਾ ਉਹ ਘੱਟ ਜਾਵੇ। ਸੋ ਕਾਫੀ ਲੋੜਵੰਦ ਪਰਿਵਾਰ ਆ। ਸੋ ਇਹਨਾਂ ਦਾ ਹੀ ਨੰਬਰ ਵੀ ਤੁਹਾਨੂੰ ਮੈਂਸ਼ਨ ਕਰਾਂਗੇ ਕਿ ਜਿਸ ਵੀਰ ਨੇ ਵੀ ਇਸ ਗੱਲ ਕਰਨੀ ਹੋਏ, ਜਿਸ ਭਰਾ ਨੇ ਗੱਲ ਕਰਨੀ ਹੋਏ, ਇਹਨਾਂ ਨਾਲ ਨੰਬਰ ਨਾਲ ਕੰਟੈਕਟ ਕਰ ਸਕਦਾ। ਸੋ ਗੱਲਬਾਤ ਵੀ ਕਰਾਂਗੇ ਉਸ ਛੋਟੇ ਵੀਰ ਨਾਲ ਜੋ ਕਿ ਚੱਲ ਫਿਰ ਨਹੀਂ ਸਕਦਾ, ਲੇਕਿਨ ਖਾਹਿਸ਼ਾਂ ਬੜੀਆਂ ਵੱਡੀਆਂ ਨੇ, ਅੱਛਾ ਸੋਚਣਾ, ਦਿਮਾਗ ਵੀ ਅੱਛਾ ਚੱਲਦਾ, ਲੇਕਿਨ ਮਜਬੂਰੀ ਬਸ ਕੁਝ ਕਰ ਨਹੀਂ ਸਕਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਕਾਰਤਿਕ।
ਕਾਰਤਿਕ, ਘਰ ਦੇ ਹਾਲਾਤਾਂ ਤੁਹਾਨੂੰ ਪਤਾ ਹੀ ਹੈ ਕਿਦਾਂ ਦੇ ਬਣੇ ਆ,
ਹੂੰ।
ਕਿਉਂਕਿ ਮਾਂ ਜਿਹੜੀ ਤੁਹਾਡੇ ਵਾਸਤੇ ਕੰਮ ਕਰ ਰਹੀ ਹੈ, ਤੁਹਾਡੀ ਚਿੰਤਾ ਕਿ ਤੁਸੀਂ ਚੱਲ ਫਿਰ ਨਹੀਂ ਸਕਦੇ ਤੇ ਤੁਹਾਨੂੰ ਮਾਤਾ ਦੀ ਚਿੰਤਾ ਵਾ। ਪੜ੍ਹਾਈ ਛੱਡਤੀ ਹੈ, ਕਿਸ ਕਾਰਨ ਛੱਡੀ ਪੜ੍ਹਾਈ ਤੁਸੀਂ?
ਉਹ ਇਹ ਕਿ ਪਾਪਾ ਨਹੀਂ ਹੈਗੇ ਅਤੇ ਹੁਣ ਤਾਂ ਛੱਡੀ ਕਿ ਪਹਿਲੇ ਮੈਂ ਗਿਆ ਵਾਂ ਅਤੇ ਹੁਣ ਮੰਮਾ ਕੋਲ ਵੀ ਨਹੀਂ ਲੈ ਕੇ ਜਾਇਆ ਜਾਂਦਾ, ਕਿਉਂਕਿ ਮੇਰਾ ਵੇਟ ਵੀ ਜ਼ਿਆਦਾ ਵਾ ਅਤੇ ਮੰਮਾ ਕੋਲ ਵੀਲਚੇਅਰ ਨਹੀਂ ਰੇੜੀ ਜਾਂਦੀ, ਤਾਂ ਕਰਕੇ ਛੱਡੀ ਹੈ।
ਉਹਦਾ ਪੜ੍ਹਨ ਦਾ ਸ਼ੌਂਕ ਹੈਗਾ ਪੂਰਾ?
ਹਾਂਜੀ।
ਤੇ ਜੇ ਮੰਨ ਲਓ ਪੜ੍ਹਦੇ ਹੋ ਤੇ ਕੀ ਬਣਨਾ ਪਸੰਦ ਕਰੋਗੇ ਤੁਸੀਂ?
ਇਹ ਕਿ ਕੁੱਖ ਪੜ੍ਹ ਕੇ ਕੋਈ ਕਿਤੇ ਬੰਦਾ ਨੌਕਰੀ ਨਾਕਰੀ ਲੱਗ ਜਾਂਦਾ ਕਿ ਮਾਂ ਪਿਓ ਦਾ ਸਹਾਰਾ ਬਣ ਜਾਏ, ਅਤੇ ਹੁਣ ਮੈਂ ਆਪ ਨਹੀਂ ਤੁਰ ਸਕਦਾ ਅਤੇ ਮੈਂ ਕੀ ਕਰਾਂ, ਤਾਂ ਕਰਕੇ।
ਕਾਰਤਿਕ, ਪਿਤਾ ਜੀ ਦੀ ਡੈਥ ਹੋ ਜਾਂਦੀ ਹੈ, ਹੁਣ ਮਾਂ ਹੀ ਸਹਾਰਾ ਤੁਹਾਡਾ, ਤੁਸੀਂ ਮਾਂ ਦੇ ਤੇ ਮਾਂ ਤੁਹਾਡਾ ਸਹਾਰਾ, ਇੱਕ ਦੂਜੇ ਦਾ ਸਹਾਰਾ ਬਣੇ ਹੋ, ਲੇਕਿਨ ਮਾਂ ਵੀ ਕਿਤੇ ਕਿਤੇ ਮਜਬੂਰ ਹੋ ਜਾਂਦੀ ਹੈ। ਹੁਣ ਉਮਰ ਇੰਨੀ ਹੋ ਚੁੱਕੀ ਹੈ ਕਿ ਸਾਹ ਦੀ ਪ੍ਰੋਬਲਮ ਵੀ ਹੈ, ਹਾਰਟ ਦੀ ਪ੍ਰੋਬਲਮ ਵੀ ਹੈ, ਤੇ ਤੁਹਾਨੂੰ ਵੀ ਸਾਂਭਣਾ ਹੈ, ਆਪਣਾ ਵੀ ਸਾਂਭਣਾ ਹੈ, ਦਵਾਈ ਦਾ ਵੀ ਖਰਚਾ ਹੁੰਦਾ ਹੈ। ਕਿਤੇ ਨਾ ਕਿਤੇ ਸੋਚ ਕੇ ਆਉਂਦਾ ਨਾ ਪਰਮਾਤਮਾ ਤੇ ਗੁੱਸਾ ਵੀ ਆਉਂਦਾ ਪਰਮਾਤਮਾ ਤੇ।
ਹੂੰ। ਉਹੀ ਕਿ ਜੇ ਜੇ ਮੈਨੂੰ ਦੇਣਾ ਜੇ ਮੈਨੂੰ ਦੇਣਾ ਸੀ ਤਾਂ ਉਹਨੂੰ ਨਾ ਖੋਹਦਾ, ਜੇ ਉਹਨੂੰ ਖੋਹਿਆ ਤਾਂ ਮੈਨੂੰ ਚੰਗੀ ਤਰ੍ਹਾਂ ਮੈਨੂੰ ਚੰਗਾ ਦੇ ਦਿੰਦਾ, ਮੈਨੂੰ ਕੋਈ ਇੱਦਾਂ ਦਾ ਬਣਾ ਤਾ। ਗੁੱਸਾ ਤਾਂ ਹੁੰਦਾ ਹੀ ਹੈ ਰੱਬ 'ਤੇ, ਹੁਣ ਬੰਦਾ ਕੀ ਕਰੇ।
ਜੀ ਬਿਲਕੁਲ। ਸੋ ਜਿੱਦਾਂ ਵੀ ਹੈ, ਰੱਬ ਤੇ ਗੁੱਸਾ ਗਿਲਾ ਤਾਂ ਆਉਂਦਾ ਹੀ ਹੈ, ਲੇਕਿਨ ਚਿਹਰਾ ਮੁਸਕਰਾਉਂਦਾ, ਕਹਿੰਦਾ ਵੀ ਜੇ ਮੈਨੂੰ ਰੱਬ ਨੇ ਇੱਦਾਂ ਦਿੱਤਾ ਤੇ ਮੇਰੇ ਪਿਓ ਨੂੰ ਨਾ ਖੋਂਦਾ, ਅਤੇ ਜੇ ਮੈਨੂੰ ਨਹੀਂ ਦੇਣਾ ਤੇ ਮੇਰੇ ਪਿਓ ਨੂੰ ਇੱਥੇ ਰਹਿਣ ਦਿੰਦਾ। ਸੋ ਇਹ ਭਾਵੁਕ ਹੋਣ ਵਾਲੀ ਤਸਵੀਰਾਂ ਜਿਹੜੀਆਂ ਨੇ ਕਿ ਮਾਂ ਅਤੇ ਪੁੱਤ ਦੋਵਾਂ ਦੀਆਂ ਨੇ। ਸੋ ਗੱਲ ਕਰਦੇ ਹਾਂ ਮਾਤਾ ਨਾਲ। ਮਾਤਾ ਜੀ, ਜੇ ਤੁਹਾਨੂੰ ਮਦਦ ਕੀਤੀ ਜਾਵੇ, ਤੁਹਾਡਾ ਕੋਈ ਕਿਸੇ ਨੇ ਬਾਂਹ ਫੜੀ ਹੈ ਸਾਡੇ ਵੀਰ ਨੇ, ਤੇ ਕੀ ਮਦਦ ਮੰਗ- ਚਾਹੋਗੇ ਤੁਸੀਂ?
ਮੈਂ ਇਹੀ ਚਾਹੁੰਦੀ ਹਾਂ ਕਿ ਜੇ ਇਹਦੀ ਮੰਥਲੀ ਕੋਈ ਹੈਲਪ ਕਰਦੇ, ਚਲੋ ਕੰਮ ਕਰਨ ਜੋਗਾ ਤਾਂ ਹੈ ਨਹੀਂ ਆ, ਤਾਂ ਆਪਣਾ ਗੁਜ਼ਾਰਾ ਕਰ ਲਏਗਾ। ਕਿ ਚਲੋ ਇਹੀ ਕਰਨੇ ਆ ਕਿ ਸਾਡਾ ਕਮਰਾ ਬਣਾ ਦੇਵੇ ਕੋਈ, ਤਾਂ ਇਹਦੇ 'ਚ ਸਾਨੂੰ ਹੈਲਪ ਚਾਹੀਦੀ ਥੋੜ੍ਹੀ ਇਹ, ਕਿਉਂਕਿ ਇਹਦੀ ਦਵਾਈ ਦਾਰੂ ਵੀ ਚੱਲਦਾ ਵਾ, ਉਹਦੇ 'ਚ ਵੀ ਸਾਨੂੰ ਹੈਲਪ ਚਾਹੀਦੀ।
ਪੈਨਸ਼ਨ ਲੱਗੀ ਜਾਵੇ ਤੁਹਾਡੀ?
ਪੈਨਸ਼ਨ ਲੱਗੀ ਹੈ ਮੇਰੀ, ਮਤਲਬ ਕਿ ਸਰਕਾਰ ਵੱਲੋਂ ਵਿਧਵਾ ਪੈਨਸ਼ਨ ਲੱਗੀ ਦੀ ਹੈ, ਪੰਦਰਾਂ ਸੌ ਆਉਂਦਾ, ਅਤੇ ਇਹਦੀ ਵੀ ਲੱਗੀ ਦੀ ਹੈਂਡੀਕੈਪ ਦੀ, ਅਤੇ ਉਹਦੇ 'ਚ ਗੁਜ਼ਾਰਾ ਨਹੀਂ ਹੋ ਪਾਉਂਦਾ ਸਾਡਾ।
ਜੀ। ਜੀ ਬਿਲਕੁਲ, ਖਰਚੇ ਅੱਜ ਕੱਲ੍ਹ ਮਹਿੰਗਾਈ ਇੰਨੀ ਹੋ ਗਈ ਹੈ ਵੀ ਪੈਨਸ਼ਨਾਂ 'ਤੇ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੋ ਜਾਂਦਾ। ਉਦੋਂ ਦਵਾਈ ਦਾਰੂ ਵੀ ਚੱਲਦੀ ਹੈ, ਤੁਹਾਡੀ ਵੀ ਚੱਲਦੀ ਹੈ, ਇਹਨਾਂ ਦੀ ਚੱਲਦੀ ਹੈ। ਸੋ ਗੱਲ ਕਰੀਏ ਪਹਿਲਾਂ ਜਦੋਂ ਤੁਹਾਡੇ ਘਰ ਵਾਲਾ ਜਿੰਦਾ ਸੀ ਉਦੋਂ ਦੀ ਗੱਲ ਕਰੀਏ ਅਤੇ ਅੱਜ ਦੀ ਗੱਲ ਕਰੀਏ, ਉਦੋਂ ਤਾਂ ਜ਼ਿੰਦਗੀ ਬੜੇ ਆਰਾਮ ਨਾਲ ਕੱਟ ਰਹੀ ਹੋਏਗੀ, ਸਾਰੇ ਸੁੱਖ ਸੁਵਿਧਾਵਾਂ ਮਿਲੀਆਂ ਹੋਣਗੀਆਂ।
ਹਾਂਜੀ, ਉਦੋਂ ਵੀ ਚਲੋ ਠੀਕ ਹੀ ਸਾਡਾ, ਮਤਲਬ ਕਿ ਸਾਨੂੰ ਇੰਨੀ ਦਿੱਕਤਾਂ ਨਹੀਂ ਆਈਆਂ ਸੀ ਉਦੋਂ। ਚਲੋ ਟੈਨਸ਼ਨ ਨਹੀਂ ਹੁੰਦੀ।
ਮਤਲਬ ਉਦੋਂ ਟੈਨਸ਼ਨ ਨਹੀਂ ਹੁੰਦੀ, ਟੈਨਸ਼ਨ ਹੁੰਦੀ ਸੀ ਚਲੋ ਉਹਨਾਂ ਨੂੰ ਦੇ ਦਿਓ, ਉਹ ਆਪੇ ਕਰਨ ਨਾ ਕਰਨ, ਤੁਹਾਨੂੰ ਕੋਈ ਟੈਨਸ਼ਨ ਨਹੀਂ, ਤੁਸੀਂ ਰੋਟੀ ਪਕਾਉਣੀ ਹੀ ਖਾਣੀ ਸੀ।
ਹਾਂਜੀ, ਨਹੀਂ, ਹਾਂਜੀ, ਬਸ ਇਹ ਮੈਨੂੰ ਹੁੰਦਾ ਸੀ ਕਿ ਲਿਆ ਕੇ ਦੇ ਦੇਣ ਅਤੇ ਮੈਂ ਬਣਾ ਲਾਂ ਅਤੇ ਮੈਂ ਖਵਾ ਦਾਂ ਨਿਆਣਿਆਂ ਨੂੰ, ਬਸ ਇੱਦਾਂ ਹੀ ਆ। ਗੁੜੀਆ ਪੜ੍ਹਦੀ ਸੀ ਉਦੋਂ, ਅਤੇ ਬਸ ਉਦੋਂ ਉਹਨਾਂ ਦੇ ਪੂਰੇ ਹੋਣ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਮੁਸ਼ਕਿਲਾਂ ਆ ਗਈਆਂ ਵਾ, ਅਤੇ ਉਦੋਂ ਦੀ ਚਲੋ ਮੈਂ ਕਰਦੀ ਪਈ ਹਾਂ, ਮੈਂ ਹਾਰ ਨਹੀਂ ਮੰਨੀ, ਪਰ ਹੁਣ ਆਣ ਕੇ ਬਸ ਜ਼ਿਆਦਾ ਹੋ ਗਿਆ ਕੰਮ ਖਰਾਬ। ਹੁਣ ਆਣ ਕੇ ਨਾ ਕੰਮ ਹੁੰਦਾ ਵਾ ਨਾ ਇੰਨਾ ਮੇਰੇ ਕੋਲ, ਤਾਂ ਹੀ ਮੈਂ ਭੈਣ ਭਰਾਵਾਂ ਕੋਲ ਇਹੀ ਚਾਹੁੰਦੀ ਹਾਂ ਕਿ ਚਲੋ ਮੇਰੀ ਕੋਈ ਹੈਲਪ ਕਰ ਦੇ।
ਜੀ ਬਿਲਕੁਲ, ਮਦਦ ਦੀ ਗੁਹਾਰ ਲਗਾਈ ਇਸ ਭੈਣ ਨੇ। ਸੋ ਭੈਣ ਕਹਿੰਦੀ ਹੈ ਵੀ ਇੱਕ ਤੇ ਮੇਰਾ ਕਮਰਾ ਜਿਹੜਾ ਬਾਲਿਆਂ ਵਾਲਾ ਉਹ ਬਣਿਆ ਬਣ ਜਾਵੇ ਤਾਂ ਜੋ ਜਿਹੜੀਆਂ ਬਰਸਾਤਾਂ ਹੁੰਦੀਆਂ ਨੇ ਪਾਣੀ 'ਚ ਆਉਂਦਾ ਉਹ ਖਤਮ ਹੋ ਜੇ। ਦੂਜਾ ਆਪਣੇ ਪੁੱਤਰ ਦੇ ਇਲਾਜ ਵਾਸਤੇ ਗੁਹਾਰ ਲਗਾਈ ਹੈ ਵੀ ਉਸ ਦਾ ਇਲਾਜ ਕਿਤਾ ਹੁੰਦਾ ਹੋਵੇ ਤੇ ਪਲੀਜ਼ ਉਹਦਾ ਇਲਾਜ ਕਰਵਾਇਆ ਜਾਵੇ ਤਾਂ ਜੋ ਆਪਣੇ ਪੈਰਾਂ 'ਤੇ ਸਟੈਂਡ ਹੋ ਕੇ ਆਪਣਾ ਅਗਲਾ ਜਿਹੜਾ ਜੀਵਨ ਹੈਗਾ ਉਹ ਚੰਗੀ ਤਰ੍ਹਾਂ ਬਤੀਤ ਕਰ ਸਕੇ। ਸੋ ਭੈਣ ਕਹਿੰਦੀ ਮੇਰਾ ਪਤਾ ਕੋਈ ਨਹੀਂਗਾ ਕਿ ਮੈਂ ਕਦੋਂ ਕਿੱਥੇ ਚਲੇ ਜਾਣਾ, ਕਿਉਂਕਿ ਅੱਜ ਕੱਲ੍ਹ ਬੰਦੇ ਦਾ ਭਰੋਸਾ ਕੋਈ ਨਹੀਂ ਹੈ। ਇਸ ਲਈ ਉਹਨੇ ਆਪਣੇ ਪੁੱਤਰ ਦੀ ਜਿਹੜੀ ਹੈ ਇਲਾਜ ਵਾਸਤੇ ਗੁਹਾਰ ਲਗਾਈ ਹੈ। ਸੋ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਇਹ ਕਵਾਂਗੇ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਸ ਵੀਰ ਤੱਕ ਪਹੁੰਚ ਸਕੇ ਜਿਸ ਨੇ ਅੱਗੇ ਵੀ ਕਈ ਲੋੜਵੰਦ ਪਰਿਵਾਰਾਂ ਦੀਆਂ ਬਾਹਾਂ ਫੜੀਆਂ ਨੇ ਅਤੇ ਉਹਨਾਂ ਦੇ ਇਲਾਜ ਵੀ ਕਰਾਏ ਨੇ, ਉਹਨਾਂ ਦੀ ਮਦਦ ਵੀ ਕੀਤੀ ਹੈ। ਸੋ ਉਸ ਵੀਰ ਤੱਕ ਪਹੁੰਚ ਜਾਏਗੀ, ਜਿੰਨੇ ਵੀ ਵੀਰ ਨੇ ਵੇਖਣੀ ਆ ਗਾਂਹ ਤੋਂ ਗਾਂਹ ਸ਼ੇਅਰ ਜ਼ਰੂਰ ਕਰੇ। ਬਿਲਕੁਲ, ਅਸੀਂ ਇਸ ਪਰਿਵਾਰ ਦਾ ਨੰਬਰ ਵੀ ਫਲੈਸ਼ ਕਰਾਂਗੇ, ਤੁਹਾਨੂੰ ਮੈਂ ਦੱਸ ਵੀ ਦੇਣਾ ਇਸ ਪਰਿਵਾਰ ਦਾ ਨੰਬਰ, ਜਿਸ ਕਿਸੇ ਵੀਰ ਨੇ ਕੰਟੈਕਟ ਕਰਨਾ ਹੋਵੇ ਇਸ ਨੰਬਰ 'ਤੇ ਕਰ ਸਕਦਾ ਹੈ: ਅਠੱਤਰ ਇੱਕ ਸੌ ਤਰਤਾਲੀ ਸਤਾਹਠ ਜ਼ੀਰੋ ਇਕਿਆਸੀ, ਅਠੱਤਰ ਇੱਕ ਸੌ ਤਰਤਾਲੀ ਸਤਾਹਠ ਜ਼ੀਰੋ ਇਕਿਆਸੀ ਇਸ ਪਰਿਵਾਰ ਦਾ ਨੰਬਰ ਹੈ। ਜਿਸ ਮੇਰੇ ਵੀਰ ਭਰਾ ਨੇ ਗੱਲਬਾਤ ਕਰਨੀ ਹੋਏ, ਇਸ ਪਰਿਵਾਰ ਦੀ ਬਾਂਹ ਫੜਨੀ ਹੋਏ, ਮਦਦ ਕਰਨੀ ਹੋਏ ਤਾਂ ਇਸ ਪਰਿਵਾਰ ਨਾਲ ਸਿੱਧਾ ਸੰਪਰਕ ਕਰ ਸਕਦਾ ਤਾਂ ਜੋ ਇਸ ਪਰਿਵਾਰ ਦੀ ਮਦਦ ਹੋ ਸਕੇ ਅਤੇ ਮਾਂ ਪੁੱਤ ਆਪਣਾ ਜੀਵਨ ਜੋ ਅਗਲਾ ਹੈ ਸੁਖੀ ਸੁਖੀ ਬਤੀਤ ਕਰ ਸਕਣ।
scroll Punjab ਟੀਵੀ ਲਈ ਜਸਵਿੰਦਰ ਬੇਦੀ, ਗੁਰਦਾਸਪੁਰ।